ਇਸ ਵਕਤ ਸਭ ਦੀਆਂ ਨਿਗਾਹਾਂ ਨੇ ਕਿ ਲੈਂਡ ਪੂਲਿੰਗ ਨੂੰ ਲੈ ਕੇ ਜੋ ਫੈਸਲਾ ਲਿਆ ਗਿਆ ਹੈ ਉਸ ਵਿੱਚ ਕੀ ਸਹੀ ਹੈ, ਕੀ ਉਹ ਫੈਸਲਾ ਵਾਪਸ ਕਰਕੇ ਸਰਕਾਰ ਨੇ ਸਹੀ ਕੀਤਾ ਹੈ ਜਾਂ ਗਲਤ ਕੀਤਾ ਹੈ, ਕਿਉਂਕਿ ਵੱਖ-ਵੱਖ ਸਭ ਦੀ ਰਾਏ ਹੈਗੀ ਹੈ। ਇਸ ਵਕਤ ਅਸੀਂ Faridkot ਵਿੱਚ ਮੌਜੂਦ ਆ, Faridkot ਦੇ ਕੁਝ ਲੋਕ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਰਹੇ ਨੇ। ਬਾਈ ਜੀ, ਕਿਵੇਂ ਦੇਖਦੇ ਹੋ ਸਰਕਾਰ ਦਾ ਜਿਹੜਾ ਫੈਸਲਾ ਹੈਗਾ ਕਿ ਲੈਂਡ ਪੂਲਿੰਗ ਜੋ ਇੱਕ ਪਾਲਿਸੀ ਲਿਆਂਦੀ ਜਾ ਰਹੀ ਸੀ ਉਸ ਨੂੰ ਵਾਪਸ ਕੀਤਾ ਗਿਆ?
ਬਈ ਇਹ ਜਿਹੜਾ ਫੈਸਲਾ ਲੋਕਾਂ ਦੇ ਹਿੱਤ 'ਚ ਕੀਤਾ ਗਿਆ ਫੈਸਲਾ। ਜਿਵੇਂ ਭਗਵੰਤ ਮਾਨ ਸਾਹਿਬ ਨੇ ਪਹਿਲਾਂ ਤੋਂ ਸ਼ੁਰੂ ਤੋਂ ਹੀ ਚੱਲਦਾ ਵੀ ਜੋ ਵੀ ਚੀਜ਼ ਪਾਸ ਹੋਊਗੀ ਲੋਕਾਂ ਤੋਂ ਹੀ ਪੁੱਛ ਕੇ ਹੋਊਗੀ ਤੇ ਲੋਕਾਂ ਦੀ ਕਹਿਣ ਤੇ ਰੱਦ ਹੋਊਗੀ। ਜੇ ਲੋਕਾਂ ਨੇ ਕਿਹਾ ਵੀ ਇਹਦੇ ਵਿੱਚ ਸਾਨੂੰ ਨਹੀਂ ਸੈੱਟ ਬੈਠੀ ਜੀ, ਜਾਂ ਇਹਦੇ ਵਿੱਚ ਉਹਨਾਂ ਨੂੰ ਲੱਗਿਆ ਵੀ ਕੁਝ ਉਹਨਾਂ ਦਾ ਨੁਕਸਾਨ ਹੋ ਸਕਦਾ, ਤੇ ਸਰਕਾਰ ਨੇ ਵਾਪਸ ਲੈ ਲਈ ਹੈ। ਬਹੁਤ ਵਧੀਆ ਕੀਤਾ, ਤਾਂ ਲੋਕਾਂ ਨਾਲ ਚੱਲਣਾ ਨਾ ਕੰਮ ਸਾਰਾ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਲੈਂਡ ਪੂਲਿੰਗ ਤੇ ਜਿਹੜਾ ਇਸ ਵਕਤ ਫੈਸਲਾ ਸਰਕਾਰ ਨੇ?
ਹਾਂ, ਬਹੁਤ ਵਧੀਆ ਫੈਸਲੇ ਦਾ ਸਵਾਗਤ ਕਰਦੇ ਹਾਂ ਜੀ ਅਸੀਂ। ਸਰਕਾਰ ਨੇ ਬਹੁਤ ਸਹੀ ਕੀਤਾ ਗਾ। ਜਿਹੜੀ ਚੀਜ਼ ਲੋਕਾਂ ਨੂੰ ਮਨਜ਼ੂਰ ਨਹੀਂ, ਕਿਸਾਨਾਂ ਨੂੰ ਮਨਜ਼ੂਰ ਨਹੀਂ, ਇਹਨੂੰ ਹੀ ਕਹਿੰਦੇ ਆ ਲੋਕਾਂ ਦਾ ਸਰਕਾਰ। ਡੈਮੋਕ੍ਰੇਸੀ ਵਿੱਚ ਕੀ ਹੁੰਦਾ, ਕਹਿੰਦੇ ਲੋਕਾਂ ਲਈ, ਲੋਕਾਂ ਦੀ, ਲੋਕਾਂ ਦੁਆਰਾ ਚੁਣੀ ਗਈ ਸਰਕਾਰ, ਹੈ ਨਾ। ਅਤੇ ਇਹੀ ਜਿਹੜੀ ਜਿਵੇਂ ਕਿ ਪ੍ਰਧਾਨ ਮੰਤਰੀ ਮੋਦੀ ਨੇ ਪਿੱਛੇ ਜਿਹੇ ਤਿੰਨ ਕਾਲੇ ਕਾਨੂੰਨ ਲਿਆਂਦੇ ਸੀਗੇ, ਤੁਸੀਂ ਦੇਖੋ ਵੀ ਸੱਤ ਸੌ ਬੰਦਾ ਸ਼ਹੀਦ ਹੋਇਆ ਸੀ ਉੱਥੇ। ਅਤੇ ਇੱਕ ਪਾਸੇ ਆਪਣੇ ਸੀ ਐਮ ਮਾਨ ਸਾਹਿਬ ਨੇ, ਜਿਨ੍ਹਾਂ ਨੇ ਵੇਖੋ ਕੋਈ ਜ਼ਿਆਦਾ ਵਿਰੋਧ ਕਰਨ ਦੀ ਲੋੜ ਵੀ ਨਹੀਂ ਪਈ ਕਿਸਾਨਾਂ ਨੂੰ ਅਤੇ ਫੈਸਲਾ ਵਾਪਸ ਲੈ ਲਿਆ ਜੀ, ਕਿਉਂਕਿ ਕਿਸਾਨ ਚਾਹੁੰਦੇ ਸੀ ਵੀ ਅਸੀਂ ਨਹੀਂ, ਤਾਂ ਉਹ ਨਹੀਂ, ਉਹਨਾਂ ਨੇ ਵਾਪਸ ਲੈ ਲਿਆ।
ਹਾਂਜੀ, ਬਹੁਤ ਵਧੀਆ ਫੈਸਲਾ ਹੋਇਆ ਮਾਨ ਸਰਕਾਰ ਦਾ, ਕਿਉਂਕਿ ਭਗਵੰਤ ਮਾਨ ਜੀ ਨੇ ਪਹਿਲਾਂ ਹੀ ਕਿਹਾ ਸੀ ਵੀ ਇਹ ਸਰਕਾਰ ਜਿਹੜੀ ਹੈ ਸੱਥਾਂ ਤੋਂ ਚੱਲੂਗੀ, ਤੇ ਲੋ ਅ, ਸੱਥਾਂ ਦੀ ਆਵਾਜ਼ ਨੂੰ ਹੀ ਉਹਨਾਂ ਨੇ ਸਵੀਕਾਰ ਕੀਤਾ ਵੀ ਸੱਥ ਅ, ਲੋ- ਲੋਕ ਕੀ ਚਾਹੁੰਦੇ ਨੇ, ਤੇ ਲੋਕ ਇਹੀ ਚਾਹੁੰਦੇ ਸੀ ਉਹ ਲੋ- ਤੇ ਸਾਡੀ ਸਰਕਾਰ ਜਿਹੜੀ ਲੋਕਾਂ ਦੇ ਨਾਲ ਖੜਦੀ ਹੈ ਤੇ ਖੜੂਗੀ। ਇੱਥੇ ਲੋਕ ਵਿਰੋਧੀ ਭਾਵੇਂ ਕੁਛ ਕਹੀ ਜਾਣ, ਪਰ ਅਸੀਂ ਲੋਕਾਂ ਦੇ ਹਿੱਤ ਲਈ ਫੈਸਲੇ ਲੈਣੇ ਆ ਤੇ ਉਹੀ ਫੈਸਲੇ ਲੈਂਦੇ ਰਵਾਂਗੇ ਤੇ ਲੋਕਾਂ ਦੀ ਭਲਾਈ ਕਰਦੇ ਰਵਾਂਗੇ।
ਮਤਲਬ ਕੋਸ਼ਿਸ਼ ਹੈ ਕਿ ਫੈਸਲੇ ਥੋਪੇ ਨਹੀਂ ਗਏ, ਲੋਕਾਂ ਤੋਂ ਰਾਏ ਲੈ ਕੇ ਸਾਰਾ ਕੁਝ ਹੋਇਆ।
ਬਿਲਕੁਲ ਜੀ, ਇਹ ਇੱਕ ਲੋਕ ਰਾਏ ਹੈ। ਇਹ ਲੋਕ ਰਾਏ ਨੂੰ ਅਸੀਂ ਅ, ਸ- ਅ, ਅ, ਸਹਿਮਤ ਕੀਤਾ ਵੀ ਮੰਨਿਆ ਵੀ ਲੋਕ ਕੀ ਚਾਹੁੰਦੇ ਨੇ, ਤੇ ਜੋ ਲੋਕ ਚਾਹੁੰਦੇ ਨੇ ਜੇ ਉਹਦੇ ਅਕੋਰਡਿੰਗ ਅਸੀਂ ਫੈਸਲੇ ਆਪਦੇ ਲਵਾਂਗੇ ਤਾਂ ਸਰਕਾਰ, ਮੈਨੂੰ ਲੱਗਦਾ ਇਦੋਂ ਵਧੀਆ ਸਰਕਾਰ ਨਹੀਂ ਹੋ ਸਕਦੀ ਕਿ ਕਿ ਕਿਸੇ ਦੇ ਅ, ਫੈਸਲਾ ਥੋਪਿਆ ਜਾਵੇ ਜਾਂ ਲੋਕਾਂ ਦੀ ਰਾਏ ਲੈ ਕੇ ਉਸ ਫੈਸਲੇ ਨੂੰ ਵਾਪਸ ਲਿੱਤਾ ਜਾਵੇ। ਤਾਂ ਬਹੁਤ ਵਧੀਆ ਕੰਮ।
ਦੇਖੋ, ਲੋਕਾਂ ਦੀ ਸਰਕਾਰ ਸੀ ਤੇ ਲੋਕਾਂ ਦੀ ਆਵਾਜ਼ ਸੀ। ਸਰਕਾਰ ਨੇ ਉਹ ਆਵਾਜ਼ ਨੂੰ ਸੁਣਿਆ, ਪਛਾਣਿਆ ਤੇ ਜਾਂਚਿਆ ਤੇ ਉਹ ਜਿਹੜਾ ਆਪਦਾ ਫੈਸਲਾ ਸੀਗਾ ਉਹ ਉਹਨਾਂ ਨੇ ਆਪਦਾ ਵਾਪਸ ਲਿਆ। ਜੇ ਤੁਸੀਂ ਥੋੜ੍ਹਾ ਜਿਹਾ ਪਿੱਛੇ ਜਾਓਗੇ, ਸਾਲ ਡੇਢ ਸਾਲ ਪਹਿਲਾਂ ਜਦੋਂ ਮੋਦੀ ਸਰਕਾਰ ਨੇ ਉਹ ਕਾਲੇ ਕਾਨੂੰਨ ਲਿਆਂਦੇ ਹੈਗੇ ਆ, ਚਾਰ ਸਟੇਟਾਂ ਦੇ ਜਿਹੜੇ ਹੈਗੇ ਆ ਕਿਸਾਨਾਂ ਨੂੰ ਉੱਥੇ ਬਹਿਣਾ ਪਿਆ। ਭਾਈ ਮੈਂ ਦਿੱਲੀ ਸੀ, ਜਿਨ੍ਹਾਂ ਦੇ ਉੱਥੋਂ ਦੇ ਕਿਸਾਨ ਸੀਗੇ। ਜਿਵੇਂ ਮੇਰੇ ਸਾਥੀ ਨੇ ਦੱਸ ਹੀ ਦਿੱਤਾ ਵੀ ਸਾਢੇ ਸੱਤ ਸੌ ਦੇ ਕਰੀਬ ਜਿਹੜਾ ਕਿਸਾਨ ਉੱਥੇ ਸ਼ਹੀਦ ਹੋਇਆ, ਡੇਢ ਸਾਲ ਡੇਢ ਸਾਲ ਉੱਥੇ ਕਿਸਾਨਾਂ ਨੂੰ ਬਹਿਣਾ ਪਿਆ, ਫੇਰ ਜਾ ਕੇ ਕਿਤੇ ਉਹਨਾਂ ਨੇ ਉਹ ਕਾਲੇ ਕਾਨੂੰਨ ਜਿਹੜੇ ਹੈਗੇ ਉਹ ਵਾਪਸ ਲਏ। ਤੇ ਇਸ ਸਰਕਾਰ ਦੀ ਤੁਸੀਂ ਦੇਖੋ ਵੀ ਕਿੱਡੀ ਵੱਡੀ ਦਰਿਆਦਿਲੀ ਹੈਗੀ ਆ ਵੀ ਇਹਨਾਂ ਨੇ ਲੋਕਾਂ ਦੀ ਆਵਾਜ਼ ਨੂੰ ਪਛਾਣਿਆ, ਜਾਣਿਆ ਤੇ ਜਿਹੜੇ ਕਾਨੂੰਨ ਉਹ ਵਾਪਸ ਲਏ।
ਹਾਂਜੀ, ਅੱਜ ਜੋ ਲੈਂਡ ਪੂਲ ਪਾਲਿਸੀ ਹੈ, ਇਹ ਅੱਜ ਦੀ ਨਹੀਂ ਹੈ, ਬਹੁਤ ਪੁਰਾਣੀ ਹੈ ਔਰ ਪੁਰਾਣੀਆਂ ਸਰਕਾਰਾਂ ਵੀ ਇਹਨੂੰ ਚਲਾਉਂਦੀਆਂ ਰਹੀਆਂ। ਔਰ ਜਿਹੜੀ ਸਾਡੀ ਆਪਣੀ ਆਮ ਆਦਮੀ ਪਾਰਟੀ ਸਰਕਾਰ ਇਹਨੂੰ ਇਸ ਇਸ ਨੂੰ ਅੱਗੇ ਵਧਾਇਆ ਸੀ, ਪਰ ਜਦੋਂ ਵੇਖਿਆ ਕਿ ਲੋਕ ਇਸ ਗੱਲ ਦੇ ਉਲਟ ਨੇ ਔਰ ਲੋਕ ਨਹੀਂ ਚਾਹੁੰਦੇ ਕਿ ਅਸੀਂ ਜਿਹੜਾ ਹੈਗਾ ਇਸ ਪਾਲਿਸੀ ਦੇ ਅਧੀਨ 'ਚ ਜਿਹੜੀ ਆਪਣੀ ਜ਼ਮੀਨਾਂ ਦੇਈਏ, ਕਿਉਂਕਿ ਪਿਛਲੀਆਂ ਸਰਕਾਰਾਂ ਕੀ ਕਰਦੀਆਂ ਸੀ ਕਿ ਜਿਹੜੇ ਆਪਣੇ ਲੈਂਡ ਮਾਫੀਆ ਉਹ ਕੀ ਕਰਦੇ, ਜ਼ਮੀਨਾਂ ਖਰੀਦ ਕੇ ਉੱਥੇ ਕਲੋਨੀ ਵਸਾ ਦਿੰਦੇ ਸੀ। ਨਾ ਉੱਥੇ ਕੋਈ ਸੁਵਿਧਾ ਹੁੰਦੀ ਸੀ, ਨਾ ਕੋਈ ਉੱਥੇ ਕੋਈ ਪਾਣੀ ਦਾ ਪ੍ਰਬੰਧ, ਨਾ ਕੋਈ ਗਲੀਆਂ ਦਾ ਪ੍ਰਬੰਧ, ਕੋਈ ਇਸ ਤਰ੍ਹਾਂ ਦਾ ਕੋਈ ਸੁਵਿਧਾ ਨਹੀਂ ਸੀ ਕਰਦੇ। ਉਹ ਫਿਰ ਬਾਅਦ 'ਚ ਕੀ ਹੈ ਕਿ ਲੋਕ ਰੌਲਾ ਪਾਉਂਦੇ ਸੀ, ਸਰਕਾਰਾਂ ਨੂੰ ਕਹਿੰਦੇ ਸਾਡੀ ਕ ਕਲੋਨੀ ਅਪਰੂਵ ਕਰੋ, ਕੋਈ ਅਪਰੂਵ ਨਹੀਂ ਕੀਤੀ ਜਾਂਦੀ ਸੀ। ਵੈਸੇ ਪਾਰਟ ਜਿਹੜੀ ਆਪਣਾ ਲੈਂਡ ਪੂਲਿੰਗ ਜਿਹੜੀ ਹੈਗੀ ਹੈ, ਇਹ ਵਧੀਆ ਸੀ, ਕਿਉਂਕਿ ਜਦੋਂ ਸਰਕਾਰ ਨੇ ਉਹ ਕਵਰ ਕਰਨੀ ਸੀ ਔਰ ਉੱਥੇ ਗਲੀਆਂ ਬਣਨੀਆਂ ਸੀ, ਉੱਥੇ ਨਾਲੀਆਂ ਬਣਨੀਆਂ ਸੀ, ਬਕਾਇਦਾ ਬਕਾਇਦਾ ਉਹਦਾ ਵਿਕਾਸ ਹੋਣਾ ਸੀ ਔਰ ਉਹ ਬਕਾ ਬਕਾਇਦਾ ਜਿਹੜੀ ਹੈ ਮਾਨਤਾ ਪ੍ਰਾਪਤ ਕਲੋਨੀ ਹੁਣ ਬਣਨੀ ਸੀ। ਪਰ ਫਿਰ ਵੀ ਚਲੋ, ਜੇਕਰ ਲੋਕਾਂ ਨੂੰ ਇਸ ਗੱਲ ਦਾ ਨਹੀਂ ਚ ਚੰਗਾ ਲੱਗਾ ਤਾਂ ਇਹ ਲੋਕਾਂ ਦੀ ਸਰਕਾਰ ਹੈ ਅਤੇ ਲੋਕਾਂ ਦੀ ਆਵਾਜ਼ ਸੁਣ ਕੇ ਇਹ ਫ ਜਿਹੜਾ ਫੈਸਲਾ ਜਿਹੜਾ ਉਹਨਾਂ ਨੇ ਵਾਪਸ ਲਿਆ, ਮੈਂ ਤਾਂ ਕਹਿੰਦਾ ਕਿ ਬਹੁਤ ਵਧੀਆ ਭਗਵੰਤ ਮਾਨ ਦੀ ਜਿਹੜੀ ਸਰਕਾਰ ਹੈ, ਇਹ ਪਿੰਡਾਂ ਦੀ ਸਰਕਾਰ ਹੈ, ਆਮ ਲੋਕਾਂ ਦੀ ਸਰਕਾਰ ਬਣੀ ਹੋਈ ਹੈ ਔਰ ਜੋ ਆ ਆਮ ਲੋਕ ਚਾਹੁੰਦੇ ਨੇ ਉਹੀ ਲੋ ਇਹ ਜਿਹੜੀ ਸਰਕਾਰ ਹੈ ਇਹ ਕੰਮ ਕਰਦੀ ਹੈ। ਸੋ ਇਹ ਜਿਹੜੀ ਪਾਲਿਸੀ ਜਿਹੜੀ ਉਹਨਾਂ ਨੇ ਵਾਪਸ ਲਈ ਹੈ, ਮੈਂ ਇਹਦਾ ਬਹੁਤ ਸਵਾਗਤ ਕਰਦਾ।
ਸਭ ਤੋਂ ਪਹਿਲਾਂ ਤਾਂ ਮੈਂ ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ Land Pooling Policy Sardar Bhagwant Singh Mann ji ਨੇ ਵਾਪਸ ਲਈ ਹੈ, ਉਹ ਲੋਕਾਂ ਦੇ ਹਿੱਤਾਂ ਦੇ ਵਾਸਤੇ ਹੀ ਲਈ ਗਈ ਹੈ, ਕਿਉਂਕਿ ਜਿਹੜੀ ਆਮ ਆਦਮੀ ਪਾਰਟੀ ਇਹ ਸਰਕਾਰ ਹੈ, ਇਹ ਆਮ ਆਦਮੀ ਲੋਕਾਂ ਨੇ ਬਣਾਈ ਹੈ। ਲੋਕਾਂ ਦੇ ਜਿਹੜੇ ਉਹਨਾਂ ਦੇ ਸੁੱਖ ਦੁੱਖ ਸੁਣ ਕੇ, ਜਿਵੇਂ ਸਭ ਤੋਂ ਜ਼ਿਆਦਾ ਲੋਕ ਦੁਖੀ ਨਸ਼ੇ ਦੇ ਸੀਗੇ, ਨਸ਼ੇ ਦੇ ਵਿਰੁੱਧ ਬਹੁਤ ਵੱਡੀ ਜੰਗ ਸੀ ਐਮ ਸਾਹਿਬ ਨੇ ਲੜੀ ਅਤੇ ਅੱਜ ਬਹੁਤ ਵ- ਵਧੀਆ ਮਤਲਬ ਕੰਟਰੋਲ ਹੋਇਆ ਨਸ਼ੇ 'ਤੇ। ਫਿਰ ਸਿੱਖਿਆ ਦੇ ਵਿੱਚ ਇਹਨਾਂ ਨੇ ਵਾਅਦਾ ਕੀਤਾ ਸੀ, ਜਿਹੜੇ ਤਿੰਨ ਵਾਅਦੇ ਮੇਨ ਕੱਢੇ ਕੀਤੇ ਸੀਗੇ ਵੀ ਸਿੱਖਿਆ ਦੇ ਵਿੱਚ ਅਸੀਂ ਜਿਹੜਾ ਇੱਕ ਨੰਬਰ ਦੇ ਵਿੱਚ ਪੰਜਾਬ ਨੂੰ ਲੈ ਜਾਵਾਂਗੇ ਸਾਰੀਆਂ ਸਟੇਟਾਂ ਦੇ ਵਿੱਚੋਂ। ਉਹ ਤੋਂ ਬਾਅਦ ਫਿਰ ਸਿੱਖਿਆ ਦੇ ਵਿੱਚ ਇਹਨਾਂ ਨੇ ਸਾਰੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਸੁਧਾਰ ਕੀਤਾ ਅਤੇ ਲੱਖਾਂ ਕਰੋੜਾਂ ਗ੍ਰਾਂਟਾਂ ਦੇ ਕੇ ਜੋ ਪ੍ਰਾਈਵੇਟ ਸਕੂਲਾਂ ਦੇ ਸੀਗੇ, ਉਸ ਤਰ੍ਹਾਂ ਦੇ ਵਧੀਆ ਸਰਕਾਰੀ ਸਕੂਲ ਬਣਾਤੇ। ਹੁਣ ਜਿਹੜੇ ਲੈਂਡ ਪੂਲਿੰਗ ਦੇ ਵਿੱਚ ਮਤਲਬ ਕਿਸਾਨਾਂ ਨੇ ਕਿਹਾ ਵੀ ਸਾਨੂੰ ਮਤਲਬ ਇਹ ਸਹੀ ਨਹੀਂ, ਜਦ ਕਿ ਜੋ ਮੇਰਾ ਆਪਦੀ ਨਿੱਜੀ ਰਾਏ ਹੈ, ਦੇਖੋ ਵੀ ਆਪਾਂ ਜਿਹੜੀ ਨਵੀਂ ਜਨਰੇਸ਼ਨ ਹੈ ਜਿਹੜੀ ਉਹ ਆ ਰਹੀ ਹੈ, ਦੱਸੋ ਕਿੰਨੇ ਕੁ ਲੋਕ ਉਹਦੇ ਵਿੱਚ ਕਿਸਾਨੀ ਦੇ ਵਿੱਚ ਹੈਗੇ ਆ, ਜਾਂ ਨਵੇਂ ਨੌਜਵਾਨ ਮੁੰਡੇ ਕਿੰਨੇ ਕੁ ਲੋਕ ਮਤਲਬ ਕਿਸਾਨ ਪਸੰਦ ਕਰਦੇ ਆ ਵੀ ਅਸੀਂ ਵਾਹੀ ਕਰਾਂਗੇ ਜਾਂ ਆਪਦੇ ਮਾਂ-ਬਾਪ ਦੀ ਹੈਲਪ ਕਰ ਰਹੇ ਆ। ਇਹ ਲੈਂਡ ਪੂਲਿੰਗ ਜਿਹੜੀ ਪਾਲਿਸੀ ਲੈ ਕੇ ਤਾਂ ਬਹੁਤ ਵਧੀਆ ਸੋਚ ਸਮਝ ਕੇ ਆਉਂਦੀ ਸੀ, ਪਰ ਚਲੋ ਪੰਜਾਬ ਦੇ ਜਿੰਨੇ ਵੀ ਜਨਤਾ ਉਹਨਾਂ ਨੇ ਫਤਵਾ ਦੇਤਾ ਵੀ ਇਹ ਸਾਨੂੰ ਨਹੀਂ ਪਸੰਦ। ਇਸ ਕਰਕੇ ਮਤਲਬ ਕਿਉਂਕਿ ਸੱਥਾਂ ਤੋਂ ਚੱਲਦਾ ਕੰਮ ਇਹ ਜਿਹੜਾ ਪੰਜਾਬ ਪੰਜਾਬ ਸਰਕਾਰ ਦਾ, ਆਮ ਆਦਮੀ ਪਾਰਟੀ ਦਾ, ਤੇ ਉਹਨਾਂ ਨੇ ਸੀ ਐਮ ਸਾਹਿਬ ਨੇ ਫਿਰ ਲੋਕਾਂ ਦੀ ਰਾਏ ਕਰਕੇ, ਜ਼ਿਮੀਂਦਾਰ ਭਰਾਵਾਂ ਦੀ ਰਾਏ ਕਰਨ ਨਾਲ ਇਹ ਪਾਲਿਸੀ ਵਾਪਸ ਲੈ ਲਈ। ਦੇਖੋ ਹੁਣ ਜਿਸ ਤਰ੍ਹਾਂ ਬਿਜਲੀ ਦੀ ਕੋਈ ਕੱਟ ਨਹੀਂ ਲੱਗਿਆ, ਜਦੋਂ ਮਰਜ਼ੀ ਕਿਸਾਨ ਆਪਦੇ ਖੇਤ 'ਚ ਜਾਂਦਾ ਸੀਗਾ ਤੇ ਮੋਟਰ ਦਾ ਬਟਨ ਨੱਪਦਾ ਸੀਗਾ ਤੇ ਆਪਦਾ ਮੋਟਰ ਝੋਨਾ ਪਾਲ ਰਹੇ ਆ। ਕੋਈ ਜਿੰਨੀ ਗਰਮੀ ਸੀਗੀ, ਪਹਿਲਾਂ ਸਿਰਫ ਅੱਠ ਘੰਟੇ ਜਾਂ ਛੇ ਘੰਟੇ ਲਾਈਟ ਆਉਂਦੀ ਸੀ, ਹੁਣ ਚੌਵੀ ਚੌਵੀ ਘੰਟੇ ਮਤਲਬ ਕਿਸਾਨਾਂ ਨੂੰ ਪਾਣੀ ਮਤਲਬ ਬਿਜਲੀ ਮਿਲ ਰਹੀ ਹੈ।
ਤੇ ਜਿਹੜੇ ਕੱਸੀਆਂ ਪੰਦਰਾਂ ਪੰਦਰਾਂ ਵੀਹ ਵੀਹ ਸਾਲਾਂ ਦੇ ਵਿੱਚ ਕੱਸੀਆਂ ਦੇ ਵਿੱਚ ਪਾਣੀ ਨਹੀਂ ਆਇਆ ਸੀ, ਉਹ ਵੀ ਇਸ ਟਾਈਮ ਤੁਸੀਂ ਜਿਹਨੂੰ ਮਰਜ਼ੀ ਪੁੱਛ ਲਓ, ਟੇਲਾਂ ਦੇ ਤੇ ਕੱਸੀਆਂ ਦੇ ਵਿੱਚ ਐਤਕੀ ਇੰਨਾ ਪਾਣੀ ਆਇਆ ਕਿ ਸਾਰੇ ਕਿਸਾਨ ਖੁਸ਼ਹਾਲ ਹੈ। ਤੇ ਜਿਵੇਂ ਜਿਵੇਂ ਮਤਲਬ ਟਾਈਮ ਹੋਰ ਸਰਕਾਰ ਨੂੰ ਮਿਲ ਰਿਹਾ, ਉਵੇਂ ਉਵੇਂ ਮਤਲਬ ਕਿਸਾਨ ਹੋਰ ਤੇ ਹਰੇਕ ਵਰਗ ਖੁਸ਼ਹਾਲ ਹੋ ਰਿਹਾ। ਹੋਰ ਬੜੀਆਂ ਵਧੀਆ ਪਾਲਿਸੀਆਂ ਸੀ ਐਮ ਸਾਹਿਬ ਲਿਆ ਰਹੇ ਆ, ਜਿੰਨੇ ਵੀ ਵਾਅਦੇ ਕੀਤੇ ਆ ਪੂਰੇ ਕਰਾਂਗੇ। ਤੇ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਫਿਰ ਇਸੇ ਤਰ੍ਹਾਂ ਜਿਸ ਤਰ੍ਹਾਂ ਐਤਕੀ ਬਾਨਵੇਂ ਤਰਾਨਵੇਂ ਐਮ ਐਲ ਏ ਬਣਾਏ ਆ, ਤੇ ਫਿਰ ਵੱਡੀ ਜਿੱਤ ਹੋਊਗੀ ਤੇ ਦੁਬਾਰਾ ਆਮ ਆਦਮੀ ਪਾਰਟੀ ਸਰਕਾਰ ਬਣੂਗੀ। ਧੰਨਵਾਦ ਜੀ।
ਬਾਈ ਜੀ, ਕਿਵੇਂ ਲੱਗਦਾ ਇਸ ਵਕਤ ਪਿੰਡਾਂ ਦਾ ਮਾਹੌਲ ਕੀ ਕਹਿੰਦਾ ਇਸ ਪੂਰੇ ਮਸਲੇ ਤੇ?
ਬਹੁਤ ਵਧੀਆ ਫੈਸਲਾ ਲਿਆ ਪੰਜਾਬ ਸਰਕਾਰ ਨੇ ਜੀ। ਇਹ ਲੋਕਾਂ ਦੇ ਹਿੱਤਾਂ ਦੇ ਵਾਸਤੇ ਸਰਕਾਰ ਬਣੀ ਵੀ ਹੈ ਤੇ ਹਿੱਤਾਂ ਦੇ ਵਾਸਤੇ ਹੀ ਕੰਮ ਕਰਦੀ ਹੈ। ਜਿਵੇਂ ਲੋਕਾਂ ਨੂੰ ਪਸੰਦ ਸੀ, ਉਸੇ ਤਰ੍ਹਾਂ ਹੀ ਇਹਨਾਂ ਨੇ ਆਪਦਾ ਵਧੀਆ ਫੈਸਲਾ ਲਿਆ ਇਹ ਕਾਨੂੰਨ ਵਾਪਸ ਲੈ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ, ਤੁਸੀਂ ਸੁਣਿਆ ਕਿ ਲੋਕ ਜਿਹੜੇ ਨੇ ਇਸ ਵਕਤ ਖੁਸ਼ ਨੇ ਸਰਕਾਰ ਦੇ ਇਸ ਫੈਸਲੇ ਤੋਂ, ਕਿਉਂਕਿ ਅ, ਗੱਲ ਕੀਤੀ ਜਾਵੇ ਜਿਸ- ਜਿਸ ਤਰੀਕੇ ਨਾਲ ਇੱਥੇ ਜੋ ਸਾ- ਲੋਕ ਸਾਡੇ ਨਾਲ ਮੌਜੂਦ ਨੇ, ਉਹਨਾਂ ਦਾ ਕਹਿਣਾ ਕਿ ਸੱਥਾਂ ਤੋਂ ਸਰਕਾਰ ਚੱਲਦੀ ਹੈ। ਇਹ ਨਾਰਾ ਜਿਹੜਾ ਹੈਗਾ ਹੈ, ਆਮ ਆਦਮੀ ਪਾਰਟੀ ਨੇ ਦਿੱਤਾ ਸੀਗਾ, ਜੋ ਕਿ ਇਸ ਵਕਤ ਸੱਤਾ ਵਿੱਚ ਹੈਗੀ ਹੈ, ਅਤੇ ਉਸੇ ਅਨੁਸਾਰ ਸੱਤਾ ਵਿੱਚ ਇਹ ਫੈਸਲਾ ਜਿਹੜਾ ਲਾਗੂ ਕੀਤਾ ਗਿਆ ਤਾਂ ਉਹ ਸੱਥਾਂ ਵਿੱਚ ਜਿਹੜੀ ਆਵਾਜ਼ ਆਈ ਹੈ ਉਸ ਨੂੰ ਵੇਖਦਿਆਂ ਹੋਇਆ ਕੀਤਾ ਗਿਆ ਹੈ ਅਤੇ ਇਸ ਵਕਤ ਤਮਾਮ ਲੋਕ ਜਿਹੜੇ ਨੇ ਇਸ ਤੇ ਆਪਣੀ ਖੁਸ਼ੀ ਜਿਹੜੀ ਹੈਗੀ ਉਹ ਪ੍ਰਗਟ ਕਰਦੇ ਨਜ਼ਰ ਆ ਰਹੇ ਨੇ। Faridkot ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ।